ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਦੀ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਮੋਹਕਮਪੁਰਾ ਪ੍ਰੀਤਨਗਰ ਦੇ ਵਿੱਚ ਰਹਿੰਦੀ ਸੀ ਕਮਲੇਸ਼। ਇਹਦੇ ਘਰ ਵਾਲੇ ਦਾ ਨਾਮ ਸੀ ਤੀਰਥ। ਇਹਨਾਂ ਦਾ ਘਰ ਕਾਫੀ ਵੱਡਾ ਹੁੰਦਾ ਹੈ, ਇਸ ਲਈ ਇਹਨੇ ਇੱਕ ਕਿਰਾਏਦਾਰ ਰੱਖਿਆ ਹੁੰਦਾ ਹੈ। ਇਹ ਕਿਰਾਏਦਾਰ ਦਾ ਨਾਮ ਹੁੰਦਾ ਹੈ ਵਰਿੰਦਰ, ਜਿਹੜਾ ਕਿ ਮੈਂ ਬਦਲ ਕੇ ਦੱਸ ਰਿਹਾ ਹਾਂ। ਇਹ ITBP ਦੇ ਵਿੱਚ ਨੌਕਰੀ ਕਰਦਾ ਸੀ। ਇਹ ਮਾਮਲਾ ਹੈ 2019 ਦਾ। ਵਰਿੰਦਰ ਹੁਣ ਆਪਣੀ ਪੂਰੀ ਫੈਮਿਲੀ ਦੇ ਨਾਲ ਕਮਲੇਸ਼ ਦੇ ਘਰ ਦੇ ਵਿੱਚ ਬਤੌਰ ਕਿਰਾਏਦਾਰ ਰਹਿਣ ਲੱਗ ਪੈਂਦਾ ਹੈ। ਵਰਿੰਦਰ ਦੀ ਫੈਮਿਲੀ ਦੇ ਵਿੱਚ ਉਹਦੀ ਵਾਈਫ ਸੁਮਨ ਤੇ ਇੱਕ ਉਹਦੀ ਛੋਟੀ ਬੱਚੀ ਹੁੰਦੀ ਹੈ। ਵਰਿੰਦਰ ਆਪਣੀ ਫੈਮਿਲੀ ਦੇ ਨਾਲ ਬਹੁਤ ਪਿਆਰ ਕਰਦਾ ਸੀ। ਦੂਜੇ ਬੰਨੇ ਇੱਕ ਮਕਾਨ ਮਾਲਕਣ ਨੂੰ ਕੀ ਚਾਹੀਦਾ ਹੁੰਦਾ ਹੈ? ਬਸ ਇਹੀ ਕਿ ਉਹਦਾ ਕਿਰਾਏਦਾਰ ਕਿਰਾਇਆ ਟਾਈਮ ਤੇ ਦਵੇ। ਵਰਿੰਦਰ ਇੱਕ ਚੰਗੀ ਨੌਕਰੀ ਕਰ ਰਿਹਾ ਹੁੰਦਾ ਹੈ ਤੇ ਚੰਗੇ ਮਹਿਕਮੇ ਦੇ ਵਿੱਚ ਹੁੰਦਾ ਹੈ, ਇਸ ਲਈ ਇਹ ਟਾਈਮ ਟੂ ਟਾਈਮ ਕਿਰਾਇਆ ਆਪਣਾ ਦੇ ਦਿੰਦਾ ਸੀ। ਪਰ ਕਮਲੇਸ਼ ਵਰਿੰਦਰ ਦੇ ਕੋਲੋਂ ਸਿਰਫ ਕਿਰਾਇਆ ਨਹੀਂ ਭਾਲਦੀ। ਉਹਦੀ ਨਜ਼ਰ ਉਹਦੀ ਪਰਸਨੈਲਿਟੀ ਦੇ ਉੱਤੇ ਸੀ, ਉਹਦੇ ਜਿਸਮ ਦੇ ਉੱਤੇ ਸੀ। ਇਸ ਲਈ ਜਦੋਂ ਵੀ ਵਰਿੰਦਰ ਘਰ ਦੇ ਵਿੱਚ ਹੁੰਦਾ, ਜਿਸ ਤਰ੍ਹਾਂ ਹੀ ਉਹ ਵਿਹੜੇ ਦੇ ਵਿੱਚੋਂ ਲੰਘਦਾ ਤਾਂ ਕਮਲੇਸ਼ ਉਹਨੂੰ ਦੇਖ ਕੇ ਮੁਸਕਰਾ ਜਾਂਦੀ। ਇਹ ਉਹਦੀ ਮੁਸਕਰਾਹਟ ਸਿਰਫ ਨਾਰਮਲ ਮੁਸਕਰਾਹਟ ਨਹੀਂ ਸੀ, ਬਲਕਿ ਇਸ ਮੁਸਕਰਾਹਟ ਦੇ ਵਿੱਚ ਕੁਝ ਹੋਰ ਹੀ ਛਿਪਿਆ ਹੋਇਆ ਸੀ। ਦੂਜੇ ਬੰਨੇ ਵਰਿੰਦਰ ਦੀ ਆਪਣੀ ਪਤਨੀ ਸੋਹਣੀ ਸੁਨੱਖੀ ਸੀ। ਉਹ ਆਪਣੀ ਪਤਨੀ ਤੋਂ ਪੂਰੀ ਤਰ੍ਹਾਂ ਖੁਸ਼ ਸੀ। ਇਸ ਲਈ ਉਹ ਜਦੋਂ ਵੀ ਲੰਘਦਾ, ਜਦੋਂ ਵੀ ਕਮਲੇਸ਼ ਨੂੰ ਦੇਖਦਾ ਤਾਂ ਉਹ ਵੀ ਇੱਕ ਸਮਾਈਲ ਪਾਸ ਕਰਦਾ। ਉਹਦੀ ਸਮਾਈਲ ਸਿਰਫ ਇੱਕ ਨਾਰਮਲ ਸਮਾਈਲ ਸੀ। ਹੁਣ ਸਾਰਾ ਕੁਝ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਹੁੰਦਾ। ਕਈ ਸਾਲ ਲੰਘਦੇ ਨੇ। ਇੱਧਰ ਜਿਹੜੀ ਸੁਮਨ ਸੀ, ਵਰਿੰਦਰ ਦੀ ਘਰਵਾਲੀ, ਉਹ ਕਦੀ ਵਰਿੰਦਰ ਦੇ ਨਾਲ ਆ ਕੇ ਰਹਿਣ ਲੱਗ ਪੈਂਦੀ ਤੇ ਕਦੀ ਆਪਣੇ ਸਹੁਰੇ ਘਰ ਜਾ ਕੇ ਰਹਿਣ ਲੱਗ ਪੈਂਦੀ। ਉਹ ਕਈ ਕਈ ਮਹੀਨਿਆਂ ਤੱਕ ਆਪਣੇ ਸਹੁਰੇ ਪਰਿਵਾਰ ਜਾਂ ਫਿਰ ਆਪਣੇ ਪੇਕੇ ਪਰਿਵਾਰ ਜਾ ਕੇ ਰਹਿੰਦੀ ਸੀ ਤੇ ਇੱਥੇ ਪਿੱਛੇ ਰਹਿ ਜਾਂਦਾ ਸੀ ਵਰਿੰਦਰ ਇਕੱਲਾ। ਇਹ ਜਿਹੜੀ ਮਕਾਨ ਮਾਲਕਣ ਸੀ ਕਮਲੇਸ਼, ਇਹਦੇ ਮਨ ਦੇ ਵਿੱਚ ਕੁਝ ਗਲਤ ਚੱਲ ਰਿਹਾ ਸੀ। ਜਦੋਂ ਵੀ ਸੁਮਨ ਆਪਣੇ ਪਿੰਡ ਚਲੀ ਜਾਂਦੀ ਤਾਂ ਪਿੱਛੋਂ ਜਦੋਂ ਵਰਿੰਦਰ ਇਕੱਲਾ ਰਹਿ ਜਾਂਦਾ ਤੇ ਇਹ ਹਮੇਸ਼ਾ ਹੀ ਵਰਿੰਦਰ ਨੂੰ ਮਿਲਣ ਦੀ ਕੋਸ਼ਿਸ਼ ਕਰਦੀ। ਜਦੋਂ ਉੱਪਰ ਵਾਲੇ ਫਲੋਰ ਤੇ ਵਰਿੰਦਰ ਇਕੱਲਾ ਹੁੰਦਾ ਤੇ ਇਹ ਬਹਾਨੇ ਦੇ ਨਾਲ ਉਹਦੇ ਕਮਰੇ ਦੇ ਵਿੱਚ ਜਾਂਦੀ, ਪਰ ਹਜੇ ਇਹਦਾ ਦਾਅ ਨਹੀਂ ਲੱਗ ਰਿਹਾ ਸੀ ਤੇ ਨਾ ਹੀ ਇਹ ਵਰਿੰਦਰ ਇਹਦੀਆਂ ਗੱਲਾਂ ਦੇ ਵਿੱਚ ਆ ਰਿਹਾ ਸੀ। ਪਰ ਕਹਿੰਦੇ ਨੇ ਕਿ ਬੱਕਰੇ ਦੀ ਮਾਂ ਕਿੰਨੀ ਕੁ ਦੇਰ ਖੈਰ ਮਨਾਵੇਗੀ, ਇੱਕ ਨਾ ਇੱਕ ਦਿਨ ਤਾਂ ਉਹਦੀ ਵਾਰੀ ਆ ਜਾਵੇਗੀ। ਤੇ ਇਸੇ ਤਰ੍ਹਾਂ ਹੀ ਵਰਿੰਦਰ ਦੇ ਨਾਲ ਵੀ ਸ਼ਾਇਦ ਹੋਇਆ ਸੀ। ਆਪਣੇ ਆਪ ਨੂੰ ਉਹ ਕਿਵੇਂ ਇੱਕ ਔਰਤ ਦੇ ਜਾਲ ਤੋਂ ਬਚਾ ਸਕਦਾ ਸੀ, ਕਿਉਂਕਿ ਕਮਲੇਸ਼ ਦੀ ਹਜੇ ਉਮਰ 30-35 ਸਾਲ ਦੀ ਸੀ। ਹੁਣ ਜਦੋਂ ਸੁਮਨ ਘਰ ਨਹੀਂ ਸੀ ਹੁੰਦੀ, ਉਹ ਪਿੰਡ ਗਈ ਹੁੰਦੀ ਸੀ, ਤਾਂ ਇੱਕ ਦਿਨ ਰੋਟੀ ਦੇਣ ਦੇ ਬਹਾਨੇ ਵਰਿੰਦਰ ਦੇ ਉੱਪਰਲੇ ਫਲੋਰ ਦੇ ਉੱਤੇ ਇਹ ਵਰਿੰਦਰ ਦੇ ਕਮਰੇ ਦੇ ਵਿੱਚ ਜਾਂਦੀ ਹੈ ਤੇ ਉਸ ਦਿਨ ਇਹਨੇ ਪੂਰਾ ਪਲਾਨ ਬਣਾਇਆ ਹੋਇਆ ਸੀ ਕਿ ਅੱਜ ਉਹਦੇ ਹੁਸਨ ਦੇ ਜਾਲ ਤੋਂ ਵਰਿੰਦਰ ਨਹੀਂ ਬਚੇਗਾ।
ਪਹਿਲਾਂ ਤੇ ਇਹ ਦੋਨੇ ਜਾਣੇ ਬੈਠ ਕੇ ਕਮਰੇ ਦੇ ਵਿੱਚ ਗੱਪਾਂ ਮਾਰਦੇ ਨੇ, ਪਰ ਕਹਿੰਦੇ ਨੇ ਕਿ ਗੱਪਾਂ ਮਾਰਨ ਤੋਂ ਬਾਅਦ ਫਿਰ ਕਮਲੇਸ਼ ਪਹਿਲ ਕਰਦੀ ਹੈ ਤੇ ਸ਼ਾਇਦ ਕਮਲੇਸ਼ ਦੇ ਹੁਸਨ ਤੋਂ ਵਰਿੰਦਰ ਵੀ ਆਪਣੇ ਆਪ ਨੂੰ ਨਹੀਂ ਬਚਾ ਸਕਿਆ ਤੇ ਉਹ ਸਾਰੀਆਂ ਹੱਦਾਂ ਪਾਰ ਕਰ ਜਾਂਦਾ ਹੈ ਜੋ ਸ਼ਾਇਦ ਉਹਨਾਂ ਦੋਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ ਸਨ। ਉਹ ਭੁੱਲ ਜਾਂਦਾ ਹੈ ਕਿ ਉਹ ਇੱਕ ਧੀ ਦਾ ਬਾਪ ਹੈ। ਇਹ ਤੇ ਸਿਰਫ ਕਮਲੇਸ਼ ਨੇ ਇੱਕ ਦਿਨ ਪੈਰ ਹੀ ਧਰਿਆ ਸੀ, ਹੁਣ ਇਹ ਰੋਜ਼ ਦਾ ਕੰਮ ਹੋ ਗਿਆ ਸੀ, ਕਿਉਂਕਿ ਕਮਲੇਸ਼ ਦਾ ਘਰ ਵਾਲਾ ਬਾਹਰ ਕੰਮ ਤੇ ਚਲਿਆ ਜਾਂਦਾ ਸੀ ਤੇ ਮਗਰੋਂ ਇਹ ਵਰਿੰਦਰ ਦੇ ਨਾਲ ਆਪਣੇ ਸਾਰੇ ਸ਼ੌਂਕ ਪੂਰੇ ਕਰਦੀ ਸੀ। ਕਹਿ ਸਕਦੇ ਹਾਂ ਕਿ ਕਮਲੇਸ਼ ਵਰਿੰਦਰ ਨੂੰ ਆਪਣਾ ਪਤੀ ਮੰਨੀ ਬੈਠੀ ਸੀ। ਭਾਵੇਂ ਸਮਾਜਿਕ ਤੌਰ ਤੇ ਉਹਨਾਂ ਦਾ ਰਿਸ਼ਤਾ ਕਬੂਲਿਆ ਨਾ ਜਾਂਦਾ, ਪਰ ਉਹ ਆਪਣੇ ਮਨ ਦੇ ਮੁਤਾਬਿਕ ਵਰਿੰਦਰ ਨੂੰ ਆਪਣਾ ਸਾਰਾ ਕੁਝ ਮੰਨੀ ਬੈਠੀ ਸੀ। ਵਰਿੰਦਰ ਨੂੰ ਉਹ ਕਹਿੰਦੀ ਵੀ ਸੀ ਕਿ ਤੂੰ ਸੁਮਨ ਨੂੰ ਛੱਡ ਦੇ, ਆਪਾਂ ਦੋਨੇ ਐਡੇ ਵੱਡੇ ਘਰ ਦੇ ਵਿੱਚ ਰਵਾਂਗੇ ਤੇ ਸਾਡਾ ਫਿਊਚਰ ਵੀ ਵਧੀਆ ਹੋਵੇਗਾ। ਤੇਰੀ ਵੀ ਚੰਗੀ ਨੌਕਰੀ ਹੈ, ਤੇਰੇ ਕੋਲ ਵੀ ਕਾਫੀ ਪੈਸਾ ਹੈ ਤੇ ਮੇਰੇ ਕੋਲ ਵੀ ਕਾਫੀ ਪੈਸਾ ਹੈ, ਸਾਡੇ ਆਉਣ ਵਾਲੇ ਬੱਚਿਆਂ ਦੀ ਜ਼ਿੰਦਗੀ ਬਣ ਜਾਵੇਗੀ। ਪਰ ਕਹਿੰਦੇ ਨੇ ਕਿ ਜਦੋਂ ਕਿਸੇ ਬੰਦੇ ਦੀ ਫੈਮਿਲੀ ਦੇ ਉੱਤੇ ਗੱਲ ਆਉਂਦੀ ਹੈ ਤਾਂ ਉਹ ਬੰਦਾ ਇੱਕ ਵਾਰੀ ਜ਼ਰੂਰ ਸੋਚਦਾ ਹੈ ਕਿ ਉਹ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ। ਤੇ ਇਸ ਸਥਿਤੀ ਦੇ ਵਿੱਚ ਆ ਕੇ ਵਰਿੰਦਰ ਨੇ ਇਹਦੀਆਂ ਗੱਲਾਂ ਨੂੰ ਟਾਲ ਮਟੋਲ ਕਰ ਦਿੱਤਾ। ਇਹ ਸੋਚਦਾ ਸੀ ਕਿ ਇਹਦੀ ਫੈਮਿਲੀ ਇਹਨੂੰ ਬਹੁਤ ਪਿਆਰ ਕਰਦੀ ਹੈ, ਇਹਦੀ ਜਿਹੜੀ ਧੀ ਹੈ ਉਹ ਵੀ ਇਹਨੂੰ ਬਹੁਤ ਪਿਆਰ ਕਰਦੀ ਹੈ। ਪਰ ਦੂਸਰੇ ਬੰਨੇ ਕਮਲੇਸ਼ ਦਾ ਜਾਦੂ ਇਹਦੇ ਸਿਰ ਚੜ੍ਹ ਬੋਲ ਰਿਹਾ ਸੀ। ਹੁਣ ਫਿਰ ਤੋਂ ਕਈ ਸਾਲ ਲੰਘ ਜਾਂਦੇ ਨੇ। ਹੁਣ ਸੁਮਨ ਨੇ ਫਿਰ ਤੋਂ ਆਪਣੇ ਪਤੀ ਦੇ ਨਾਲ ਰਹਿਣ ਵਾਸਤੇ ਇੱਥੇ ਆਉਣਾ ਹੁੰਦਾ ਹੈ। ਸ਼ਾਇਦ ਉਹਨੇ ਕੋਈ ਟਰੀਟਮੈਂਟ ਕਰਵਾਉਣਾ ਹੁੰਦਾ ਹੈ, ਇਸ ਲਈ ਉਹ ਆਪਣੇ ਪਤੀ ਵਰਿੰਦਰ ਦੇ ਕੋਲ ਆ ਕੇ ਰਹਿਣ ਲੱਗ ਪੈਂਦੀ ਹੈ। ਤੇ ਸ਼ਾਇਦ ਇਸ ਵਾਰੀ ਕਮਲੇਸ਼ ਨੂੰ ਇਹ ਸਭ ਬਰਦਾਸ਼ਤ ਨਹੀਂ ਹੁੰਦਾ, ਉਹ ਜੈਲਸ ਫੀਲ ਕਰਦੀ ਹੈ। ਕਹਿੰਦੇ ਨੇ ਕਿ ਇੱਕ ਔਰਤ ਦੀ ਜੈਲਸ ਵੱਡਿਆਂ ਵੱਡਿਆਂ ਦੇ ਗੋਡੇ ਲਵਾ ਦਿੰਦੀ ਹੈ, ਕਿਉਂਕਿ ਵਰਿੰਦਰ ਨੂੰ ਸਾਰਾ ਕੁਝ ਇਹ ਮੰਨੀ ਬੈਠੀ ਸੀ ਤੇ ਕਮਲੇਸ਼ ਇਹ ਆਪਣੇ ਆਪ ਨੂੰ ਨਹੀਂ ਰੋਕ ਪਾਉਂਦੀ ਸੀ ਉਹਦੇ ਨਾਲ ਰਾਤ ਦੇ ਹਨੇਰੇ ਦੇ ਵਿੱਚ ਪਹਿਲਾਂ ਵਾਂਗੂ ਹੀ ਉਹ ਲੱਛਣ ਕਰਨ ਤੋਂ। ਤੇ ਇੱਕ ਦਿਨ ਇਹ ਰਾਤ ਦੇ ਹਨੇਰੇ ਦੇ ਵਿੱਚ ਹੀ ਦੋਨੇ ਜਾਣੇ ਪਹਿਲਾਂ ਦੀ ਤਰ੍ਹਾਂ ਉਸੇ ਤਰ੍ਹਾਂ ਹੀ ਇਹ ਇੱਕ ਦੂਸਰੇ ਦੇ ਨਾਲ ਸੰਬੰਧ ਬਣਾ ਰਹੇ ਹੁੰਦੇ ਨੇ ਤੇ ਉੱਤੋਂ ਸੁਮਨ ਇਹਨਾਂ ਨੂੰ ਰੰਗੇ ਹੱਥੀਂ ਫੜ ਲੈਂਦੀ ਹੈ। ਉਸ ਦਿਨ ਸੁਮਨ ਮਕਾਨ ਮਾਲਕਨ ਦੇ ਨਾਲ ਕਾਫੀ ਲੜਦੀ ਝਗੜਦੀ ਹੈ, ਆਪਣੇ ਪਤੀ ਨੂੰ ਵੀ ਬੁਰਾ ਭਲਾ ਬੋਲਦੀ ਹੈ। ਵਰਿੰਦਰ ਤੇ ਕਮਲੇਸ਼ ਦਾ ਜਿਹੜਾ ਪਿਛਲੇ 3 ਸਾਲਾਂ ਤੋਂ ਰਿਸ਼ਤਾ ਚੱਲਦਾ ਆ ਰਿਹਾ ਸੀ, ਹੁਣ ਉਹਦੀ ਪੋਲ ਖੁੱਲ ਚੁੱਕੀ ਸੀ। ਪਰ ਇੰਨਾ ਕੁਝ ਸਭ ਕੁਝ ਹੋਣ ਦੇ ਬਾਵਜੂਦ ਵੀ ਸੁਮਨ ਦੀਆਂ ਅੱਖਾਂ ਤੋਂ ਚੋਰੀ-ਚੋਰੀ ਇਹ ਦੋਨੇ ਜਾਣੇ ਇੱਕ ਦੂਜੇ ਦੇ ਨਾਲ ਬਾਹਰ ਮਿਲਦੇ ਸਨ। ਹੁਣ ਕਮਲੇਸ਼ ਵਰਿੰਦਰ ਨਾਲ ਇਹ ਗੱਲ ਕਰਦੀ ਸੀ ਕਿ ਹੁਣ ਤੇਰੀ ਪਤਨੀ ਨੂੰ ਸਾਡੇ ਬਾਰੇ ਸਾਰਾ ਕੁਝ ਪਤਾ ਲੱਗ ਚੁੱਕਿਆ ਹੈ ਤੇ ਤੇਰੀ ਪਤਨੀ ਹੁਣ ਤੈਨੂੰ ਚੈਨ ਨਾਲ ਨਹੀਂ ਰਹਿਣ ਦੇਵੇਗੀ। ਤੈਨੂੰ ਇਹ ਫੈਸਲਾ ਲੈਣਾ ਪਵੇਗਾ ਕਿ ਸਾਡੇ ਦੋਵਾਂ ਦੇ ਵਿੱਚੋਂ ਤੂੰ ਕਿਹਨੂੰ ਰੱਖੇਂਗਾ, ਮੈਨੂੰ ਜਾਂ ਫਿਰ ਆਪਣੀ ਪਤਨੀ ਨੂੰ। ਤੇ ਜੇ ਤੂੰ ਮੈਨੂੰ ਰੱਖੇਂਗਾ ਤੇ ਇਹਦਾ ਮਤਲਬ ਹੈ ਕਿ ਤੇਰੀ ਪਤਨੀ ਸੁਮਨ ਨੂੰ ਮਰਨਾ ਹੋਵੇਗਾ। ਹੁਣ ਕਮਲੇਸ਼ ਕਹਿੰਦੀ ਹੈ ਕਿ ਜੇਕਰ ਸੁਮਨ ਨੂੰ ਅਸੀਂ ਮਾਰ ਦਿੱਤਾ ਤੇ ਤੇਰੀ ਜਿਹੜੀ ਛੋਟੀ ਜਵਾਕੜੀ ਹੈ ਉਹਨੂੰ ਕੌਣ ਸਾਂਭੇਗਾ, ਇਸ ਲਈ ਉਹਨੂੰ ਵੀ ਮਰਨਾ ਹੋਵੇਗਾ।
ਇਹ ਜਿਹੜਾ ਵਰਿੰਦਰ ਸੀ, ਇਹ ਕਮਲੇਸ਼ ਦੀ ਹਵਸ ਦੇ ਵਿੱਚ ਇੰਨਾ ਡੁੱਬਿਆ ਹੋਇਆ ਸੀ ਕਿ ਉਹ ਜਿੱਦਾਂ ਜਿੱਦਾਂ ਕਹਿ ਰਹੀ ਸੀ, ਉਸੇ ਤਰ੍ਹਾਂ ਹੀ ਇਹ ਮੰਨੀ ਜਾ ਰਿਹਾ ਸੀ। ਤੇ ਜੋ ਜੋ ਉਹ ਕਹਿ ਰਹੀ ਸੀ ਵੀ ਤੇਰੀ ਪਤਨੀ ਨੂੰ ਮਰਨਾ ਹੋਵੇਗਾ, ਤੇ ਇਹ ਵੀ ਆਪਣੀ ਪਤਨੀ ਨੂੰ ਮਾਰਨ ਵਾਸਤੇ ਤਿਆਰ ਹੋ ਜਾਂਦਾ ਹੈ। ਇੱਥੋਂ ਤੱਕ ਕਿ ਆਪਣੀ ਛੋਟੀ ਜਿਹੀ ਬੱਚੀ ਨੂੰ ਵੀ ਮਾਰਨ ਵਾਸਤੇ ਇਹ ਤਿਆਰ ਹੋ ਜਾਂਦਾ ਹੈ। ਹੁਣ ਇਹ ਦੋਨੇ ਜਾਣੇ ਮਿਲ ਕੇ ਪਲਾਨ ਬਣਾਉਂਦੇ ਨੇ ਤੇ 17 ਸਤੰਬਰ ਦੀ ਉਹ ਹਨੇਰੀ ਰਾਤ ਨੂੰ ਜਦੋਂ ਸੁਮਨ ਤੇ ਸੁਮਨ ਦੀ ਕੁੜੀ ਸੁੱਤੇ ਹੁੰਦੇ ਨੇ, ਤੇ ਉਸੇ ਸਮੇਂ ਹੀ ਕਮਲੇਸ਼ ਕੌਰ ਥੱਲਿਓਂ ਜਾ ਕੇ ਇੱਕ ਤੇਜ਼ਧਾਰ ਹਥਿਆਰ ਲੈ ਕੇ ਆਉਂਦੀ ਹੈ ਤੇ ਉਸੇ ਤੇਜ਼ਧਾਰ ਹਥਿਆਰ ਦੇ ਨਾਲ ਸਭ ਤੋਂ ਪਹਿਲਾਂ ਸੁਮਨ ਦੀ ਜਿਹੜੀ ਕੁੜੀ ਹੁੰਦੀ ਹੈ, ਉਹਨੂੰ ਮਾਰਦੀ ਹੈ ਤੇ ਉਸ ਤੋਂ ਬਾਅਦ ਫਿਰ ਇਹ ਸੁਮਨ ਨੂੰ ਮਾਰਦੀ ਹੈ। ਫਿਰ ਇਹ ਦੋਨੇ ਜਾਣੇ ਕੀ ਕਰਦੇ ਨੇ, ਕਮਲੇਸ਼ ਇੱਕ ਕੁੜੀ ਦੀ ਲਾਸ਼ ਨੂੰ ਚੱਕਦੀ ਹੈ ਤੇ ਆਪਣੇ ਵਿਹੜੇ ਦੇ ਵਿੱਚ ਹੀ ਗੱਡਾ ਖੋਦ ਕੇ ਉੱਥੇ ਦੱਬ ਦਿੰਦੀ ਹੈ। ਉਸ ਤੋਂ ਬਾਅਦ ਸੁਮਨ ਦੀ ਲਾਸ਼ ਨੂੰ ਇਹ ਬਾਹਰ ਪਿੰਡ ਦੇ ਵਿੱਚ ਜਾ ਕੇ, ਖੇਤਾਂ ਦੇ ਵਿੱਚ ਜਾ ਕੇ ਉਹਨੂੰ ਸੁੱਟ ਆਉਂਦੇ ਨੇ। ਮੋਹਕਮਪੁਰਾ ਪੁਲਿਸ ਸਟੇਸ਼ਨ ਦੇ ASI ਵੱਲੋਂ ਦੱਸਿਆ ਗਿਆ ਕਿ ਉਹ ਰੂਟੀਨ ਦੀ ਤਰ੍ਹਾਂ ਹੀ ਰਾਤ ਨੂੰ ਮੋਹਕਮਪੁਰਾ ਦੇ ਰਸਤੇ ਤੋਂ ਗਸ਼ਤ ਕਰ ਰਹੇ ਸਨ। ਉਹਨਾਂ ਨੂੰ ਖੇਤਾਂ ਦੇ ਵਿੱਚ ਬਹੁਤ ਸਾਰੇ ਕੁੱਤੇ ਇਕੱਠੇ ਹੋਏ ਦਿਖਾਈ ਦਿੰਦੇ ਹਨ, ਜਿਹੜੇ ਕਿ ਉੱਚੀ ਉੱਚੀ ਭੌਂਕ ਰਹੇ ਸਨ ਤੇ ਕਈ ਲੋਕੀ ਉੱਥੇ ਇਕੱਠੇ ਵੀ ਹੋਏ ਸਨ। ਇਹਨਾਂ ਨੇ ਜਾ ਕੇ ਦੇਖਿਆ ਕਿ ਕੀ ਗੱਲ ਹੈ, ਆਖਰ ਇਹ ਕੁੱਤੇ ਤੇ ਇੰਨੇ ਲੋਕ ਇਕੱਠੇ ਕਿਉਂ ਹੋਏ ਨੇ। ਜਿਸ ਤਰ੍ਹਾਂ ਇਹ ਜਾ ਕੇ ਦੇਖਦੇ ਨੇ ਤੇ ਇਹਨਾਂ ਨੂੰ ਇਹ ਦਿਖਾਈ ਦਿੰਦਾ ਹੈ ਕਿ ਖੇਤਾਂ ਦੇ ਵਿੱਚ ਇੱਕ 27-28 ਸਾਲ ਦੀ ਔਰਤ ਦੀ ਲਾਸ਼ ਪਈ ਹੋਈ ਹੈ, ਜਿਹਦੇ ਸਰੀਰ ਦੇ ਉੱਤੇ ਕਿਸੇ ਨੇ ਨੀਲੇ ਰੰਗ ਦੀ ਚਾਦਰ ਪਾਈ ਹੋਈ ਹੈ। ਜਦੋਂ ਚਾਦਰ ਚੁੱਕ ਕੇ ਦੇਖਿਆ ਜਾਂਦਾ ਹੈ ਤੇ ਇਸ ਲਾਸ਼ ਦੇ ਉੱਤੇ ਕਿਸੇ ਤੇਜ਼ ਧਾਰ ਹਥਿਆਰ ਦੇ ਨਿਸ਼ਾਨ ਸਨ। ਇਸ ਲਾਸ਼ ਦੇ ਫੇਸ ਦੇ ਉੱਤੇ ਪੋਲੀਥੀਨ ਬੰਨ੍ਹਿਆ ਹੋਇਆ ਸੀ। ਕੁੱਤਿਆਂ ਦੀ ਆਵਾਜ਼ ਸੁਣ ਕੇ ਪਿੰਡ ਵਾਲੇ ਉੱਥੇ ਇਕੱਠੇ ਹੋ ਰਹੇ ਸਨ। ਪੁਲਿਸ ਵਾਲੇ ਜਦੋਂ ਪਿੰਡ ਦੇ ਲੋਕਾਂ ਨੂੰ ਇਹ ਬੋਡੀ ਦੀ ਸ਼ਨਾਖਤ ਕਰਨ ਵਾਸਤੇ ਕਹਿੰਦੇ ਨੇ ਤੇ ਕਾਫੀ ਜਾਣੇ ਸੁਮਨ ਨੂੰ ਪਹਿਚਾਣ ਜਾਂਦੇ ਨੇ ਕਿ ਇਹ ਤੇ ਉਹੀ ਔਰਤ ਹੈ ਜਿਹੜੀ ਕਮਲੇਸ਼ ਦੇ ਘਰ ਰਹਿੰਦੀ ਹੈ ਕਿਰਾਏਦਾਰ ਵਜੋਂ। ਪੁਲਿਸ ਵਾਲੇ ਕਮਲੇਸ਼ ਦੇ ਘਰ ਜਾਂਦੇ ਨੇ, ਪਰ ਕਮਲੇਸ਼ ਉੱਥੋਂ ਭੱਜ ਚੁੱਕੀ ਸੀ। ਘਰ ਦੇ ਵਿੱਚ ਇਹਨਾਂ ਨੂੰ ਨਹੀਂ ਮਿਲਦੀ। ਜਦੋਂ ਕਾਫੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਕਮਲੇਸ਼ ਕੌਰ ਨਹੀਂ ਆਉਂਦੀ ਤਾਂ ਪੁਲਿਸ ਨੂੰ ਇਹਦੇ ਤੇ ਸ਼ੱਕ ਹੁੰਦਾ ਹੈ। ਫਿਰ ਉਸੇ ਹੀ ਰਾਤ ਨੂੰ ਇਸ ਨੂੰ ਸਟੇਸ਼ਨ ਤੋਂ ਦਬੋਚ ਲਿਆ ਜਾਂਦਾ ਹੈ ਤੇ ਫਿਰ ਜਦੋਂ ਇਹਦੇ ਕੋਲੋਂ ਪੁੱਛਗਿੱਛ ਹੁੰਦੀ ਹੈ ਤੇ ਫਿਰ ਇਹ ਆਪਣਾ ਜੁਰਮ ਕਬੂਲ ਕਰ ਲੈਂਦੀ ਹੈ। ਇਹ ਦੱਸਦੀ ਹੈ ਕਿ ਮੈਂ ਤੇ ਵਰਿੰਦਰ ਇੱਕ ਦੂਜੇ ਨੂੰ ਪਿਆਰ ਕਰਦੇ ਸੀ ਤੇ ਸਾਨੂੰ ਇੱਕ ਦਿਨ ਇਹਦੀ ਜਿਹੜੀ ਪਤਨੀ ਸੀ ਸੁਮਨ, ਉਹਨੇ ਰੰਗੇ ਹੱਥੀਂ ਫੜ ਲਿਆ। ਉਸ ਦਿਨ ਤੋਂ ਬਾਅਦ ਇਹ ਘਰ ਦੇ ਵਿੱਚ ਕਲੇਸ਼ ਪਾਉਂਦੀ ਸੀ। ਇਹਨੇ ਵਰਿੰਦਰ ਦਾ ਜੀਣਾ ਹਰਾਮ ਕੀਤਾ ਹੋਇਆ ਸੀ ਤੇ ਫਿਰ ਮੈਂ ਵਰਿੰਦਰ ਦੇ ਨਾਲ ਮਿਲ ਕੇ ਪਲਾਨ ਬਣਾਇਆ ਤੇ ਸੁਮਨ ਤੇ ਸੁਮਨ ਦੀ ਕੁੜੀ ਨੂੰ ਮਾਰ ਦਿੱਤਾ ਤੇ ਫਿਰ ਮੈਂ ਇਹਨਾਂ ਦੋਨਾਂ ਦੀਆਂ ਬੋਡੀਆਂ ਨੂੰ ਟਿਕਾਣੇ ਲਾ ਦਿੱਤਾ। ਪੁਲਿਸ ਨੇ ਇਹਦੀ ਨਿਸ਼ਾਨਦੇਹੀ ਦੇ ਉੱਤੇ ਜਿੱਥੇ ਇਹਨੇ ਸੁਮਨ ਦੀ ਕੁੜੀ ਦੀ ਬੋਡੀ ਨੂੰ ਗੱਡਿਆ ਸੀ, ਉੱਥੋਂ ਪੁੱਟਿਆ। ਹੁਣ ਪੁਲਿਸ ਨੇ ਇਸ ਦਿਨ ਤਾਂ ITBP ਦੇ ਇਸ ਜਵਾਨ ਨੂੰ, ਵਰਿੰਦਰ ਸਿੰਘ ਨੂੰ ਗ੍ਰਿਫਤਾਰ ਨਹੀਂ ਕੀਤਾ ਸੀ, ਪਰ ਅਗਲੇ ਦਿਨ ਹੀ ਇਹਨਾਂ ਨੇ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ, ਕਿਉਂਕਿ ਇਹਦੇ ਕਹਿਣ ਦੇ ਉੱਤੇ ਹੀ ਸੁਮਨ ਨੇ ਇਹ ਸਾਰੇ ਕਤਲ ਕੀਤੇ ਸਨ ਤੇ ਜਿਹੜੇ ਹਥਿਆਰ ਦੇ ਨਾਲ ਇਹਨੇ ਇਹ ਕਤਲ ਕੀਤੇ ਸਨ, ਉਹ ਵਰਿੰਦਰ ਨੇ ਹੀ ਲਿਆ ਕੇ ਇਹਨੂੰ ਦਿੱਤਾ ਸੀ। ਇਹਦੇ ਨਾਲ ਨਾਲ ਹੀ ਕਮਲੇਸ਼ ਦੇ ਘਰ ਵਾਲੇ ਤੀਰਥ ਨੂੰ ਵੀ ਗ੍ਰਿਫਤਾਰ ਕਰ ਲਿਆ। ਕਹਿੰਦੇ ਨੇ ਕਿ ਇਹਨੇ ਜਿਹੜੀਆਂ ਬੋਡੀਆਂ ਸਨ, ਉਹਨਾਂ ਨੂੰ ਟਿਕਾਣੇ ਲਾਉਣ ਦੇ ਵਿੱਚ ਇਹਦੀ ਮਦਦ ਕੀਤੀ ਸੀ। ਹੁਣ ਪੁਲਿਸ ਦੀ ਕਸਟਡੀ ਦੇ ਵਿੱਚ ਇਹ ਤਿੰਨੇ ਜਾਣੇ ਨੇ ਤੇ ਕੇਸ ਅਜੇ ਚੱਲ ਰਿਹਾ ਹੈ ਤੇ ਇਹਨਾਂ ਨੂੰ ਸਜ਼ਾ ਹੋਣੀ ਬਾਕੀ ਹੈ।
ਇੱਕ ਵਾਰੀ ਫਿਰ ਤੋਂ ਪਵਿੱਤਰ ਰਿਸ਼ਤੇ ਦੇ ਉੱਪਰ ਇਹ ਜਿਹੜਾ ਨਜਾਇਜ਼ ਰਿਸ਼ਤਾ ਹੈ, ਉਹ ਹਾਵੀ ਹੁੰਦਾ ਵਿਖਾਈ ਦਿੰਦਾ ਹੈ। ਇਹ ਨਜਾਇਜ਼ ਰਿਸ਼ਤਿਆਂ ਨੇ ਚੰਗੇ ਭਲੇ ਦੋ ਹੱਸਦੇ ਵਸਦੇ ਪਰਿਵਾਰਾਂ ਨੂੰ ਉਜਾੜ ਕੇ ਰੱਖ ਦਿੱਤਾ। ਬਾਕੀ ਤੁਹਾਡਾ ਕੀ ਕਹਿਣਾ ਹੈ, ਤੁਸੀਂ ਇਸ ਬਾਰੇ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।